ਇਹ 2 ਤਰੀਕ ਨੂੰ ਇੱਕ ਇਨਸੀਡੈਂਟ ਗੇਟਕੀਮਾ ਦੇ ਵਿੱਚ ਰਿਪੋਰਟ ਹੋਇਆ ਸੀਗਾ ਜਿਸ ਦੇ ਵਿੱਚ ਇੱਕ ਦਿਗਵਜੇ ਨਾਂ ਦਾ ਵਿਅਕਤੀ ਸੀਗਾ ਜਿਸ ਤੋਂ ਕਰੀਬ ਸਵਾ 1 ਵਜੇ ਇੱਕ ਮੋਬਾਈਲ ਰੈਡਮੀ ਨੋਟ ਪ੍ਰੋ ਸੀਗਾ ਜਿਹੜਾ ਦੋ ਵਿਅਕਤੀਆਂ ਵੱਲੋਂ ਜਿਹੜਾ ਸਨੇਚ ਕੀਤਾ ਗਿਆ ਸੀਗਾ ਉਸ ਤੇ ਜਿਹੜਾ ਮੁਕਦਮਾ ਦਰਜ ਕਰਕੇ ਸਾਡੀ ACP ਸੈਂਟਰਲ ਐਸਐਚਓ ਗੇਟਕੀਮਾ ਤੇ ਚੌਂਕੀ ਚਾਰਜ ਅਨਗਾਰਡ ਵੱਲੋਂ ਇਸ ਚੀਜ਼ ਨੂੰ ਜਿਹੜਾ ਟਰੇਸ ਕਰਦੇ ਆ ਦੋ ਵਿਅਕਤੀਆਂ ਨੂੰ ਨੋਮੀਨੇਟ ਕਰਕੇ ਉਹਨੂੰ ਅਰੈਸਟ ਕੀਤਾ ਗਿਆ ਹੈ ਇਸ ਦੇ ਵਿੱਚ ਦੋ ਦੋਸ਼ੀ ਰਾਹੁਲ ਸਿੰਘ ਉਰਫ ਰਾਹੁਲ ਤੇ ਲਵਪ੍ਰੀਤ ਸਿੰਘ ਉਰਫ ਰੁਬਲ ਇੱਕ ਦਸ਼ਮੇਸ਼ ਕਲੋਨੀ ਜਿਹੜਾ ਚਬਾਲ ਰੋਡ ਦਾ ਰਹਿਣ ਵਾਲਾ ਹੈ ਤੇ ਇੱਕ ਭਰਾੜੀਵਾਲ ਦਾ ਰਹਿਣ ਵਾਲਾ ਹੈ ਇਹਨਾਂ ਨੇ ਜਿਹੜੀ ਇਹ ਲੁੱਟਖੋਹੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਇਸ ਤੋਂ ਜਿਹੜਾ ਖੋਹ ਕੀਤਾ ਹੋਇਆ ਮੋਬਾਈਲ ਜਿਹੜਾ ਉਹ ਵੀ ਬਰਾਮਦ ਕੀਤਾ ਗਿਆ ਹੈ ਇਸ ਤੋਂ ਇਲਾਵਾ ਇਹਨਾਂ ਇੱਕ ਕੁਝ ਦਿਨ ਪਹਿਲਾਂ ਡੀ ਡਿਵੀਜ਼ਨ ਦੇ ਵਿੱਚ ਵੀ ਇੱਕ ਲੇਟਿਕਲੋਂ ਜਿਹੜੀ ਮੋਬਾਈਲ ਖੋਹੀ ਵਾਰਦਾਤ ਹੋਈ ਸੀ ਜਿਸ ਤੇ ਮੁਕੱਦਮਾ ਦਰਜ ਕੀਤਾ ਗਿਆ ਸੀਗਾ ਉਹ ਵੀ ਇਸ ਇਹਨਾਂ ਦੋਨਾਂ ਵਿਅਕਤੀਆਂ ਵੱਲੋਂ ਹੀ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ ਜੇ ਉਹ ਜਿਹੜਾ ਖੋਇਆ ਹੋਇਆ ਮੋਬਾਈਲ ਆ ਉਹ ਵੀ ਟੀਮ ਵੱਲੋਂ ਬਰਾਮਦ ਕੀਤਾ ਗਿਆ ਹੈ ਮਾਨਜੋਗ ਸੀਪੀ ਸਾਹਿਬ ਵੱਲੋਂ ਜਿਹੜੀਆਂ ਸਾਾਨੂੰ ਸਾਰਿਆਂ ਨੂੰ ਇੱਕ ਸਖਤ ਨਿਰਦੇਸ਼ ਦਿੱਤੇ ਗਏ ਨੇ ਵੀ ਜਿਹੜਾ ਵੀ ਕੋਈ ਪੈਟੀ ਆਫੈਂਸ ਹੈ ਭਾਵੇਂ ਉਹ ਥੈਫਟ ਹੈ ਭਾਵੇਂ ਉਹ ਸਨੇਚਿੰਗ ਆ ਉਹ ਜਦੋਂ ਹੀ ਰਿਪੋਰਟ ਹੁੰਦੀ ਆ ਇਮੀਡੀਏਟਲੀ ਉਹਨੂੰ ਰਜਿਸਟਰ ਕਰਕੇ ਉਸ ਦੇ ਉੱਤੇ ਐਕਸ਼ਨ ਲੈਣਾ ਤੇ ਉਹ ਇਸੇ ਤੇ ਕਾਰਵਾਈ ਕਰਦਿਆਂ ਸਾਡੀ ਟੀਮ ਨੇ ਜਿਹੜਾ ਵਾ ਇਸ ਲੈਕਚਰ ਜਿਹੜੇ ਆ ਦੋਵੇਂ ਇਹਨਾਂ ਨੂੰ ਅਰੈਸਟ ਕੀਤਾ ਤੇ ਅਰੈਸਟ ਕਰਨ ਤੋਂ ਬਾਅਦ ਜਿਹੜੇ ਆ ਦੋ ਵਾਰਦਾਤਾਂ ਇਹਨਾਂ ਟਰੇਸ ਕਰਨੀਆਂ ਨੇ ਇਹ ਹੋਰ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਨੇ ਜਿਸ ਸੰਬੰਧੀ ਜਿਹੜਾ ਹੋਰ ਬਰਾਮਦਗੀ ਵੀ ਜਿਹੜੀ ਆ ਕਰਨ ਲਈ ਸਾਡੀਆਂ ਟੀਮਾਂ ਗਈਆਂ ਹੋਈਆਂ ਨੇ ਸਰਕੜ ਕੜੇ ਰਿਯੂਚਰ ਵਾਰਦਾਤਾ ਕਰਦੇ ਸੀ ਜੇ ਜਿੱਤ ਸਾਹ ਤੁਹਾਨੂੰ ਦੱਸਿਆ ਵੀ ਦੋ ਜਿਹੜੇ ਮਕਦਮੇ ਇੱਕ ਡੀ ਡਿਵੀਜ਼ਨ ਦਾ ਟਰੇਸ ਹੋਇਆ ਹੈ ਇਸ ਤੋਂ ਤੇ ਇੱਕ ਜੇਟਕੀਮਾ ਦਾ ਟਰੇਸ ਹੋਇਆ ਇਹ ਇਨਰ ਸਿਟੀ ਦੇ ਵਿੱਚ ਜਾਂ ਆਊਟਸਕਰਟਸ ਜਿਹੜੀ ਇਧਰਲੀ ਸਿਟੀਆਂ ਦੀਆਂ ਉਦੋਂ ਵਾਰਦਾਤਾ ਕਰਦੇ ਸੀਗੇ ਹੋਰ ਵੀ ਦੋ ਵਾਰਦਾਤਾ ਇਹਨਾਂ ਮੰਨੀਆਂ ਨੇ ਉਸ ਤੇ ਵੀ ਸਾਡੀਆਂ ਟੀਮ ਜਿਹੜੀਆਂ ਵਰਕਆਊਟ ਕਰ ਰਹੀਆਂ ਨੇ ਤੇ ਰਿਕਵਰੀ ਕਰਨ ਗਈਆਂ ਨੇ ਬੇਸਿਕਲੀ ਕੀ ਕੰਮ ਕੀ ਕਰਦੇ ਸੀ ਇਹ ਦੋਵੇਂ ਵੇਲੇ ਨੇ ਜੀ ਇਹ ਕੋਈ ਕੰਮ ਕਰਨੀ ਕਰਦੇ ਪਲੱਸ 2 ਵੀ ਨਹੀਂ ਪੜੇ ਤੇ ਇਹ ਜਿਹੜੇ ਵੇਲੇ ਹੋਣ ਕਰਕੇ ਜਿਹੜਾ ਵਾ ਇਸ ਆ ਬਾਹਰ ਜਿਹੜੀ ਕ੍ਰਾਈਮ ਵਾਲੀ ਦੁਨੀਆ ਦੇ ਵਿੱਚ ਇਹਨਾਂ ਦਾ ਪੈਰ ਰੱਖ ਲਿਆ। ਹਜੇ ਹਜੇ ਇਹਨਾਂ ਨੂੰ ਅਸੀਂ ਪੜਤਾਲ ਕਰ ਰਹੇ ਹਾਂ। ਇਹਦਾ ਇਹਨਾਂ ਦਾ ਅਸੀਂ ਟੈਸਟ ਵੀ ਕਰਾਵਾਂਗੇ ਕਿ ਇਹ ਕੀ ਨਸ਼ਾ ਕਰਨ ਦੇ ਆਦੀ ਨੇ ਜਾਂ ਕਿ ਇਹਨਾਂ ਕਾਰਨ ਕਰਕੇ ਜਿਹੜਾ ਇਹਨਾਂ ਕੰਮ ਕਰਨਾ ਸ਼ੁਰੂ ਕੀਤਾ। ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਨਹੀਂ ਫਿਲਹਾਲ ਅਜੇ ਤੱਕ ਤੇ ਕੋਈ ਸਾਹਮਣੇ ਨਹੀਂ ਆਈ। ਬਾਕੀ ਫਿਰ ਵੀ ਇਹਨਾਂ ਦਾ ਰਿਕਾਰਡ ਪੜਤਾਲ ਕੀਤਾ ਜਾ ਰਿਹਾ ਹੈ। ਕੀ ਇਸ ਮਾਮਲੇ ਸਰ ਬਰਾਮਦ ਹੋਇਆ ਇਹਨਾਂ ਕੋਲ? ਇਹਨਾਂ ਕੋਲ ਦੋ ਮੋਬਾਈਲ ਜਿਹੜੇ ਖੋਏ ਆ ਉਹ ਬਰਾਮਦ ਹੋਏ ਨੇ। ਜਿਹੜੇ ਦੋ ਇਨਸੀਡੈਂਟ ਜਿਹੜੇ ਆ ਇੱਕ ਡੀ ਡਿਵੀਜ਼ਨ ਦਾ ਇੱਕ ਜਿਹੜਾ ਗੇਟ ਕੀ ਮੰਦਾ ਇਹ ਇਨਾਂ ਦੇ ਜਿਹੜਾ ਮਕਦਮਾ ਦਰਜ ਕਰਕੇ ਉਹਨਾਂ ਦੇ ਅਰੇਸਟ ਪਾਈ ਗਈ ਆ ਜਿਹੜੇ ਡੀਡਿਵੀਜ਼ਨ ਵਾਲਾ ਮਕਦਮਾ ਆ ਉਹ ਵੀ ਟ੍ਰੇਸ ਕਰਕੇ ਉਸ ਦੇ ਵਿੱਚ ਇਹਨਾਂ ਦੀ ਅਰੇਸਟ ਪਾਈ ਜਾਵੇਗੀ। ਜਿਹੜੇ ਲੁੱਟਾ ਖੋਹ ਕਰਕੇ ਗਾਂ ਕਿਸੇ ਨੂੰ ਵੇਚਦੇ ਸੀ ਉਹ ਕੋਈ ਪਤਾ ਨਹੀਂ ਆ ਬਿਲਕੁਲ ਜੀ ਜਿਨ੍ਹਾਂ ਦੇ ਜਿਨ੍ਹਾਂ ਨੂੰ ਇਹ ਵੇਚਦੇ ਸੀ ਜਿਨ੍ਹਾਂ ਨੇ ਨੋਇਂਗਲੀ ਇਸ ਚੀਜ਼ ਨੂੰ ਜਿਹੜਾ ਵਾ ਚੋਰੀ ਦੀ ਚੀਜ਼ ਸਮਝ ਕੇ ਖਰੀਦਾ ਉਹਨਾਂ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ। ਠੀਕ ਠੀਕ ਜੀ।